ਜਿਹੜਾ ਫਾਸਟ ਟਰੈਕ ਸਾਡੇ ਸਿਸਟਮ ਹੈਗਾ, ਉਹ ਫਾਸਟ ਟਰੈਕ ਸਿਸਟਮ ਵਿੱਚ ਤੁਸੀਂ ਪੁਆਇੰਟਸ ਲੈਣੇ ਹੁੰਦੇ ਆ। ਤੁਸੀਂ ਹਰ ਚੀਜ਼ ਦੇ ਪੁਆਇੰਟਸ ਮਿਲਦੇ ਨੇ ਤੁਹਾਨੂੰ, ਅਹ ਕੋਈ ਪਰਿਵਾਰਕ ਮੈਂਬਰ ਆ ਉਸ ਮੁਤਾਬਕ ਮਿਲਦੇ, ਤੁਹਾਡੀ ਐਜੂਕੇਸ਼ਨ ਆ, ਦਰ ਕੈਟਾਗਰੀ ਬੜੀ ਵੱਡੀ ਹੈ। ਜੇ ਤੁਸੀਂ ਉਹ 'ਚ ਫਾਸਟ ਟਰੈਕ ਵਾਲੇ ਦੇ ਵਿੱਚ ਜਾ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਉੱਥੇ ਕਿਹੜੇ ਕਿਹੜੇ ਪੁਆਇੰਟ, ਕਿਹੜੀ ਚੀਜ਼ਾਂ 'ਚ ਕਿਵੇਂ ਪੁਆਇੰਟਸ ਮਿਲਦੇ ਨੇ। ਔਰ ਉਹਦੇ ਵਿੱਚ ਇੱਕ ਹੋਰ ਗੱਲ ਕੀਤੀ ਹੋਈ ਸੀ, ਐਡ ਕੀਤੀ ਸੀ, L M I A ਹੈ ਜੀ, ਜਿਹੜਾ ਲੇਬਰ ਮੈਨੇਜਮੈਂਟ ਸਮਥਿੰਗ ਹੈ, ਆ ਮੈਨੂੰ ਹੁਣ ਆ ਯਾਦ ਆ ਜਾਏਗਾ, ਮੈਂ ਤੁਹਾਨੂੰ ਦੱਸ ਦਿੰਦਾ ਕੀ ਹੈ ਉਹ। ਅ, ਉਹਦੇ ਵਿੱਚ ਤੁਹਾਨੂੰ ਇਹ ਸਾਡੇ ਇੱਥੇ L M I A ਦੇ ਵਿੱਚ ਬਹੁਤ market assessment, labour management market assessment ਕਰ ਗਿਆ L M I A, ਹਾਂ ਇਹੀ ਹੈ ਜੀ। ਉਹਦੇ ਵਿੱਚ ਤੁਹਾਨੂੰ ਜੇ ਤੁਹਾਡੇ ਕੋਲ ਕੋਈ ਜੌਬ ਲੈਟਰ ਹੈਗੀ ਹੈ ਤਾਂ ਉਹਦੇ ਤੁਹਾਨੂੰ ਪੁਆਇੰਟਸ ਮਿਲਦੇ ਸੀਗੇ। ਅੱਜ ਤੋਂ, ਹੁਣ ਤੋਂ ਉਹ ਚੀਜ਼ ਖਤਮ ਹੋ ਗਈ ਹੈ ਜੀ। ਸਾਡੀ ਸਰਕਾਰ ਨੇ ਉਸ L M I A ਨੂੰ ਬੰਦ ਕਰ ਦਿੱਤਾ ਹੈਗਾ। ਜੇ ਤੁਹਾਡੇ ਕੋਲ ਹੈਗਾ, ਠੀਕ ਹੈ, that's fine. ਅੱਗੇ ਨੂੰ ਵੀ ਜੌਬ ਲੈਟਰਸ ਦੀ ਲੋੜ ਪਏਗੀ।